ਸਾਡੇ ਕੋਲੇ ਮੰਨ ਲਾ ਆ ਜਾਂਦਾ ਸੀ ਦੂਜੇ ਤੀਜੇ ਦਿਨ ਹੀ। ਹੁਣ ਇਹਨੂੰ 10-15 ਦਿਨ ਹੋ ਗਏ, 20 ਦਿਨ ਸਾਡੇ ਕੋਲੇ ਗਿਆ ਨਹੀਂ। ਮੈਂ ਕਿਹਾ ਵੀ ਤੀਰ ਦਾ ਜਿੰਦਾ ਲੱਗਾ ਤੇ 5-7 ਦਿਨ ਹੋ ਗਏ, 10 ਦਿਨ ਮੈਂ ਵੀ ਫੋਨ ਲਾਇਆ ਸੀ, ਮੈਂ ਕਿਹਾ ਉਹਨੇ ਚੱਕਿਆ ਨਹੀਂ। ਉਹਨੂੰ ਮੈਸੇਜ ਵੀ ਕੀਤਾ, ਮੈਂ ਕਿਹਾ ਕੋਈ ਨਹੀਂ ਹੋਇਆ। ਉਹਨਾਂ ਨੂੰ ਪੁੱਛ ਦੱਸ ਕੀਤੀ, ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਮਾਰਿਆ। ਉਹ ਪਹਿਲਾਂ ਉਹਨਾਂ ਨੇ ਇਹਨੂੰ ਮਾਰਿਆ, ਉਹ ਮੁੰਡਾ ਵੀ ਨਾਲ ਸੀ ਖਨੀ ਨਾਲ ਦੱਸਦੀ, ਉਹ ਦੋ ਹੋਰ ਸੀ, ਉਹਨਾਂ ਤਿੰਨਾਂ ਨੇ ਪਹਿਲਾਂ ਇਹਨੂੰ ਮਾਰਿਆ। ਉਹ ਕਹਿੰਦੇ ਵੀ ਅਸੀਂ, ਉਹ ਮੁੰਡਾ ਕਹਿੰਦਾ ਕਿ ਲੁੱਟ ਖੋਹ ਦੀ ਕਰਕੇ ਮਾਰਿਆ। ਮੈਂ ਕਿਹਾ ਵੀ ਲੁੱਟ ਖੋਹ ਕਾਹਤੋਂ, ਵੀ ਤੁਸੀਂ ਲੁੱਟ ਖੋਹ ਹੀ ਕਰ ਲੈਂਦੇ ਤੂੰ ਤਾਂ ਇਹਨੂੰ ਕਾਹਤੋਂ ਮਾਰਨਾ ਸੀ।
ਪਿੰਡ ਦੇ ਉਹਦੇ ਜੀ, ਅਤੇ ਉਹਨੂੰ ਲੈ ਗਏ ਸ਼ਾਮ ਨੂੰ ਜੀ। ਅਤੇ ਸ਼ਾਮ ਨੂੰ ਜਦੋਂ ਲੈ ਕੇ ਫਿਲਮ ਦੇ ਦਿਖਾ ਦਖੂ ਕੇ ਖਵਾ ਪਿਆ ਕੇ ਫਿਰ ਉਹਨੂੰ ਲਾਲਚ ਦੇ ਕੇ ਇੱਧਰ ਸਾਈਡ 'ਤੇ ਲਿਆਏ ਨਹਿਰ ਵੱਲ। ਨਹਿਰ ਵੱਲ ਕਰਕੇ ਫਿਰ ਉਹਦੀ ਮੌਤ ਕਰਕੇ ਉਹਨੂੰ ਸਿੱਟ ਕੇ ਚਲੇ ਗਏ। ਉਹ ਤਾਂ ਜੀ ਸਿਰੇ 'ਤੇ ਨਸ਼ੇੜੀ ਹੈ ਜੀ, ਅਵਾਰਾਗਰਦੀ ਕਰਦੇ ਜੀ, ਚੋਰੀਆਂ ਕਰਦੇ ਆ ਹੋਰ।
ਜਿਹਨੂੰ
ਦੋ ਲਾਸ਼ਾਂ ਮਿਲੀਆਂ, ਇੱਕ ਨਾਲੇ ਚੋਂ ਤੇ ਇੱਕ ਐਨਆਰਆਈ ਦੀ ਕੋਠੀ ਚੋਂ, ਪਰ ਦੋਵਾਂ ਦੇ ਆਪਸ 'ਚ ਜੁੜੇ ਨੇ ਤਾਰ। ਮਾਮਲਾ Moga ਦੇ ਪਿੰਡ ਮਹਿਣਾ ਦਾ ਹੈ, ਜਿੱਥੇ ਗੰਦੇ ਸੇਮ ਨਾਲੇ 'ਚੋਂ ਇੱਕ 17 ਸਾਲ ਦੇ ਨੌਜਵਾਨ ਦੀ ਲਾਸ਼ ਮਿਲੀ ਤੇ ਫਿਰ ਖੁਲਾਸਾ ਹੋਇਆ ਕਿ ਇੱਕ ਲਾਸ਼ ਤਾਂ ਕੋਠੀ ਦੇ ਵਿੱਚ ਵੀ ਪਈ ਹੈ। ਸ਼ੁੱਕਰਵਾਰ ਬਾਅਦ ਦੁਪਹਿਰ ਨੂੰ Moga ਦੇ ਪਿੰਡ ਮਹਿਣਾ ਦੇ ਗੰਦੇ ਨਾਲੇ 'ਚੋਂ ਬੱਧਨੀ ਖੁਰਦ ਦੇ ਰਹਿਣ ਵਾਲੇ ਮਨੀਕਰਨ ਸਿੰਘ ਦੀ ਲਾਸ਼ ਮਿਲੀ ਸੀ। ਮਨੀਕਰਨ ਸਿੰਘ ਵੀਰਵਾਰ ਸਵੇਰੇ ਆਪਣੇ ਦੋ ਦੋਸਤ ਹਰਜੀਤ ਸਿੰਘ ਤੇ ਕੁਲਵਿੰਦਰ ਦੇ ਨਾਲ Moga ਗਿਆ ਸੀ ਫਿਲਮ ਦੇਖਣ ਦੇ ਲਈ, ਪਰ ਜਦੋਂ ਰਾਤ ਨੂੰ ਉਹ ਵਾਪਸ ਨਹੀਂ ਆਇਆ ਤਾਂ ਉਸਦੇ ਭਰਾ ਨੇ police ਨੂੰ ਸ਼ਿਕਾਇਤ ਦਿੱਤੀ।
ਮੇਰਾ ਭਰਾ ਜੀ ਸ਼ਾਮ ਨੂੰ ਇਹਨਾਂ ਵੀ ਘਰੇ ਸੀਗਾ, ਉਦੋਂ ਬਾਅਦ 'ਚ ਇਹਨਾਂ ਨੇ ਫੋਨ ਫਾਨ ਲਾ ਕੇ ਵੀ ਕਹੀ ਆ ਜਾ, ਲਾਲਚ ਦਿੱਤਾ ਵੀ ਆ ਜਾ ਫਿਲਮ ਦੇਖਣ ਚੱਲੋ।
ਕਿਹਨਾਂ ਨੇ ਲਾਲਚ ਦਿੱਤਾ?
ਦੋਸਤ ਸੀਗੇ ਪਿੰਡ ਦੇ ਉਹਦੇ ਜੀ, ਅਤੇ ਉਹਨੂੰ ਲੈ ਗਏ ਸ਼ਾਮ ਨੂੰ ਜੀ। ਅਤੇ ਸ਼ਾਮ ਨੂੰ ਜਦੋਂ ਲੈ ਕੇ ਫਿਲਮ ਦੇ ਦਿਖਾ ਦਖੂ ਕੇ ਖਵਾ ਪਿਆ ਕੇ ਫਿਰ ਉਹਨੂੰ ਲਾਲਚ ਦੇ ਕੇ ਇੱਧਰ ਸਾਈਡ 'ਤੇ ਲਿਆਏ ਨਹਿਰ ਵੱਲ। ਨਹਿਰ ਵੱਲ ਕਰਕੇ ਫਿਰ ਉਹਦੀ ਮੌਤ ਕਰਕੇ ਉਹਨੂੰ ਸਿੱਟ ਕੇ ਚਲੇ ਗਏ।
ਕੀ ਕਾਰਨ ਕੀ ਹੈ?
ਕਾਰਨ ਤਾਂ ਬਸ ਲਾਲਚ ਹੀ ਹੈ ਜੀ, ਸਮਝ ਲਓ ਪੈਸੇ ਪਿੱਛੇ ਹੋਇਆ ਸਭ।
ਕੀ ਕਰਦਾ ਕੀ ਸੀ ਤੁਹਾਡਾ ਭਰਾ?
ਮੇਰਾ ਭਰਾ ਤਾਂ ਸਟੱਡੀ ਕਰਦਾ ਜੀ, ਪਲੱਸ 1 'ਚ ਜੀ।
ਕਿਹੜੀ ਕਲਾਸ 'ਚ?
police ਨੇ ਉਸਦੇ ਦੋਨੋਂ ਦੋਸਤ ਗ੍ਰਿਫਤਾਰ ਕੀਤੇ। ਜਦੋਂ ਪੁੱਛਗਿੱਛ ਹੋਈ ਤਾਂ ਖੁਲਾਸਾ ਇਹ ਵੀ ਹੋਇਆ ਕਿ ਉਹਨਾਂ ਨੇ ਇੱਕ ਐਨਆਰਆਈ ਦਾ ਕਤਲ ਵੀ ਲੁੱਟ ਦੇ ਲਈ ਕੀਤਾ ਹੈ। ਕਰੀਬ 20 ਦਿਨ ਪਹਿਲਾਂ ਹਰਜੀਤ ਸਿੰਘ ਤੇ ਕੁਲਵਿੰਦਰ ਨੇ ਬੱਧਨੀ ਖੁਰਦ ਦੇ ਵਿੱਚ ਹੀ 40 ਸਾਲ ਦੇ ਐਨਆਰਆਈ ਮਨਦੀਪ ਸਿੰਘ ਦਾ ਕਤਲ ਕੀਤਾ ਸੀ। ਇਹਨਾਂ ਇਲਜ਼ਾਮਾਂ ਦੀ ਪੜਤਾਲ ਕੀਤੀ ਗਈ ਤਾਂ ਘਰ ਦੇ ਵਿੱਚੋਂ ਲਾਸ਼ ਬਰਾਮਦ ਹੋਈ। ਐਨਆਰਆਈ ਮਨਦੀਪ ਸਿੰਘ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ।
ਇਹ ਸਾਡੇ ਕੋਲੇ ਮੰਨ ਲਾ ਆ ਜਾਂਦਾ ਸੀ ਦੂਜੇ ਤੀਜੇ ਦਿਨ ਹੀ। ਹੁਣ ਇਹਨੂੰ 10-15 ਦਿਨ ਹੋ ਗਏ, 20 ਦਿਨ ਸਾਡੇ ਕੋਲੇ ਗਿਆ ਨਹੀਂ।
ਇੰਨਾ ਚੱਕੋ ਯਾਰ ਤਾਂ।
ਅਸੀਂ ਇਹਨੂੰ ਫੋਨ ਫਾਨ ਲਾਉਂਦਾ ਸੀ, ਮੈਂ ਫੋਨ 10 ਕੁ ਦਿਨ ਹੋ ਗਏ, ਅਸੀਂ ਇੱਥੇ ਪੈਸੇ ਪੂਸੇ ਇਕੱਠੇ ਕਰਦੇ ਸੀ, ਮੁੰਡੇ ਹੱਸਣ ਲੱਗ ਜਾਂਦੇ ਪੈਸੇ ਲੈ ਲਈਏ ਆਪਾਂ ਇਹ ਤੋਂ, ਮੈਂ ਕਿਹਾ ਪੈਸੇ ਮੈਂ ਦੇ ਦੂੰਗਾ।
ਦੀਪਕ ਥੱਲੇ ਕਰੀ ਥੋੜਾ ਜਿਹਾ ਮਾਈਕ।
ਤੇ ਜਿੰਦੇ ਲੱਗੇ ਕਰਕੇ ਅਸੀਂ ਇਹਦੇ ਅੰਦਰ ਨਹੀਂ ਆਏ।
ਤੁਹਾਡਾ ਉੱਪਰ ਹੈ ਯਾਰ।
ਤੇ
ਮੈਂ ਥੱਲੇ ਕਰ ਲੈਂਦੇ ਆ, ਲੈ ਤੂੰ ਕਰ ਲਾ।
ਜਦੋਂ ਅਸੀਂ ਦੇਖਿਆ ਦੁਖਿਆ ਸੀਗਾ ਵੀ ਚੱਲ ਜਿੰਦਾ ਲੱਗਾ, ਮੈਂ ਕਿਹਾ ਫੋਨ ਲਾ ਦੂਗਾ ਇਹ ਅੱਜ ਨਾਲ ਸਵੇਰੇ ਲਾ ਦੂਗਾ, ਬਾਹਰ ਜਾ ਕੇ ਮੈਨੂੰ ਫੋਨ ਲਾ ਆਂਦਾ ਸੀ।
ਸਪੋਕਸਮੈਨ ਥੱਲੇ ਕਰੀ।
ਇਹ ਜਦੋਂ ਹੁਣ ਫੋਨ ਹੀ ਨਾ ਲਾਇਆ ਇਹਨੇ, ਮੈਂ ਕਿਹਾ ਵੀ ਕੋਈ ਫੋਨ ਬੰਦ ਆਈ ਜਾਂਦਾ। ਅੱਜ ਗੁਜ਼ਰਤੀ ਅਸੀਂ ਬੈਠੇ ਦੁਪਹਿਰੇ, ਇੱਕ ਮੁੰਡਾ ਆਇਆ ਮੇਰੇ ਕੋਲੇ, ਮੈਨੂੰ ਕਹਿੰਦਾ ਨੰਬਰਦਾਰੀ ਸਾਡਾ ਉਹ ਆ, ਉਹ ਮੈਨੂੰ ਕਹਿੰਦਾ ਵੀ ਆਪਾਂ ਮੋਗੇ ਜਾਣਾ ਤੇ ਕੋਈ ਮੁੰਡਾ ਫੜਿਆ ਗਿਆ। ਤੇ ਮੈਂ ਕਿਹਾ ਉਹ ਕਹਿੰਦਾ ਪਿੰਡੋਂ ਆਪਾਂ ਛੁਡਾ ਕੇ ਲਿਆਉਣਾ। ਉਹ ਜਦੋਂ ਮੈਂ ਉਹਦੇ ਨਾਲ ਅਸੀਂ ਜਾਣ ਲੱਗੇ ਤੇ ਉਦੋਂ ਨੂੰ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਕਹਿੰਦੇ ਵੀ ਤੀਰਥ, ਕਹਿੰਦੇ ਵੀ ਕੋਈ ਮੁੰਡੇ ਫੜੇ ਆ ਸੀਆਈ ਸਟਾਫ 'ਚ, ਉਹ ਮੁੰਡੇ ਮੰਨ ਗਏ ਵੀ ਕੋਈ NRI ਬੰਦਾ ਮਾਰਿਆ ਉਹਨਾਂ ਨੇ, ਤੇ ਉਹਦੇ ਵੀਜੇ ਬੂਜੇ ਬਹੁਤ ਲੱਗਦੇ ਸੀ ਬਾਹਰ, ਵੀ ਬਾਹਰ ਸੀਗਾ ਤੇ ਪੱਕਾ ਹੀ ਸੀਗਾ ਉਹ, ਤੇ ਉਹ ਮਾਰਤਾ। ਤੇ ਤੀਰਥ ਕਿੱਥੇ ਆ? ਮੈਂ ਕਿਹਾ ਵੀ ਤੀਰਥ ਦਾ ਜਿੰਦਾ ਲੱਗਾ ਤੇ 5-7 ਦਿਨ ਹੋ ਗਏ, 10 ਦਿਨ ਮੈਂ ਵੀ ਫੋਨ ਲਾਇਆ ਸੀ, ਮੈਂ ਕਿਹਾ ਉਹਨੇ ਚੱਕਿਆ ਨਹੀਂ। ਉਹਨੂੰ ਮੈਸੇਜ ਵੀ ਕੀਤਾ, ਮੈਂ ਕਿਹਾ ਕੋਈ ਨਹੀਂ ਹੋਇਆ। ਉਦੋਂ ਬਾਅਦ ਮੈਂ ਕਿਹਾ ਵੀ ਚਲੋ ਕੋਈ ਨਹੀਂ, ਆਪਾਂ ਦੇਣੇ ਆ। ਮੈਂ ਸਰਪੰਚ ਮੈਨੂੰ ਕਹਿੰਦਾ ਆਪਾਂ ਦੇਖੀਏ, ਮੈਂ ਕਿਹਾ ਵੀ ਨਹੀਂ, ਜਿੰਨਾ ਚਿਰ ਮੁਲਾਜ਼ਮ ਨਹੀਂ ਆਉਂਦੇ ਕੋਈ ਗੱਲ ਹੋ ਗਈ ਤਾਂ ਆਪਾਂ ਨੂੰ ਕੋਈ ਫਾਇਦਾ, ਉਹ ਮੁਲਾਜ਼ਮ ਆਉਣਗੇ ਫੇਰ ਦੇਖਾਂਗੇ। ਚਲੋ ਉਦੋਂ ਨੂੰ ਸਾਨੂੰ SHO ਸਾਹਿਬ ਦਾ ਫੋਨ ਆ ਗਿਆ, ਸਰਪੰਚ ਸਾਹਿਬ ਨੂੰ, ਉਹ ਕਹਿੰਦੇ ਵੀ ਉੱਥੇ ਸਕਾਈ ਰੈਂਕ ਕੋਲੇ ਬੰਦੇ ਫੜੇ ਆ ਮਹਿਣੇ, ਤੁਸੀਂ ਉੱਥੇ ਆ ਜਾਓ। ਜਦੋਂ ਅਸੀਂ ਉੱਥੇ ਜਾ ਕੇ ਵੇਖਿਆ ਤਾਂ ਉੱਥੇ ਗਾਂਹ ਇਹਨਾਂ ਨੇ police ਵਾਲੇ ਖੜੇ ਸੀ, ਉਹਨਾਂ ਨੂੰ ਪੁੱਛ-ਦੱਸ ਕੀਤੀ, ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਮਾਰਿਆ ਉਹ।
ਕੀ ਕਾਰਨ ਕੀ ਰਿਹਾ ਜੀ, ਕਿਉਂ ਮਾਰਿਆ ਗਿਆ?
ਉਹ ਕੌਣ ਸੀਗਾ ਜੀ ਜਿਹਦੀ ਪਹਿਲਾਂ ਸਕਾਈ ਰੈਕ ਕੋਲ ਲਾਸ਼ ਮਿਲੀ, ਉਹ ਕੌਣ ਸੀ
ਹਾਂਜੀ
ਜਿਹੜੀ ਲਾਸ਼ ਮਿਲੀ ਹੈ,
ਮੁੰਡਾ?
ਹਾਂ, ਉਹ ਲਾਸ਼ ਸੀਗੀ ਸਾਡੇ ਪਿੰਡ ਦੇ ਮੁੰਡਾ ਜੀ, ਉਹ ਵੀ।
ਉਹ
ਹੂੰ
ਉਹ ਪਹਿਲਾਂ ਉਹਨਾਂ ਨੇ ਇਹਨੂੰ ਮਾਰਿਆ, ਉਹ ਮੁੰਡਾ ਵੀ ਨਾਲ ਸੀ ਖਨੀ ਨਾਲ ਦੱਸਦੇ, ਉਹ ਦੋ ਹੋਰ ਸੀ, ਉਹਨਾਂ ਤਿੰਨਾਂ ਨੇ ਪਹਿਲਾਂ ਇਹਨੂੰ ਮਾਰਿਆ।
ਹੂੰ ਅੱਛਾ ਜੀ।
ਇਹਨੂੰ ਹਾਂਜੀ, ਇਹਨੂੰ ਮਾਰ ਕੇ ਮੁੜ ਕੇ ਉਹ ਬੰਦੇ ਉੱਥੇ ਫੜੇ ਗਏ ਕਿਤੇ ਕੱਲ੍ਹ ਖਨੀ ਅੱਜ ਫੜੇ ਗਏ ਤੜਕੇ।
ਜਦੋਂ ਇਹਨਾਂ ਦਾ ਕਤਲ ਕੀਤਾ, ਯਾਨੀ ਕਿ ਉਦੋਂ ਤਿੰਨ ਜਣੇ ਸੀ।
ਹੂੰ
ਉਹਨਾਂ ਨੂੰ ਜਦੋਂ police ਵਾਲਿਆਂ ਨੇ ਕੁੱਟਿਆ ਕੱਟਿਆ ਹੋਣਾ ਜਾਂ ਮਾੜਾ ਮੋਟਾ ਮਾਰਿਆ, ਉਹ ਮੰਨ ਗਏ ਵੀ ਅਸੀਂ ਬੰਦਾ ਮਾਰਿਆ।
ਹੂੰ।
ਉਹ ਜਦੋਂ ਦੁਬਾਰਾ ਉਹਨਾਂ ਨੇ ਮਾੜਾ ਮੋਟਾ ਕੀਤਾ ਤੇ ਉਹ ਕਹਿੰਦੇ ਵੀ ਇੱਕ ਬੰਦਾ ਅਸੀਂ ਬੱਧਨੀ ਖੁਰਦ ਵੀ ਮਾਰਿਆ।
ਇਹ ਕਈ ਦਿਨ ਪਹਿਲਾਂ ਦੱਸਿਆ ਜੀ, ਕਲੀਅਰ ਨਹੀਂ, ਕਾਰਨ ਨਹੀਂ ਅਜੇ ਪਤਾ ਲੱਗਾ।
ਕਾਰਨ ਕੀ ਦੱਸਿਆ ਜੀ? ਇਹ ਇਕੱਲੇ ਹੀ ਰਹਿੰਦੇ ਸੀਗੇ ਜੀ ਇੱਥੇ?
ਇਹ ਇੱਥੇ ਕੋਠੀ 'ਚ ਇਕੱਲਾ ਹੀ ਰਹਿੰਦਾ।